ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੁਲਾਰ, ਕੁਲਾਰ ਪਿੰਡ ਜਗਰਾਵਾਂ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ। ਜੇ ਆਪਾਂ ਦੂਜੇ ਪੱਖ ਤੋਂ ਦੇਖਣਾ ਹੋਵੇ ਤਾਂ PDFA ਸੰਸਥਾ ਦਾ ਇੱਕ ਗੜ੍ਹ ਹੈ ਇਹ ਏਰੀਆ, ਜਿੱਥੇ ਵੱਡੇ ਵੱਡੇ ਲਾਰਜ ਫਾਰਮ ਹੈ, ਗਾਵਾਂ ਜਿਹੜੀਆਂ ਉਹ ਬਹੁਤ ਵੱਡੀ ਗਿਣਤੀ 'ਚ ਰੱਖਦੇ ਆ, ਜ਼ਿਆਦਾ ਵੱਡੇ ਫਾਰਮ ਹੈ। ਤੇ ਇਸੇ ਫਾਰਮਾਂ ਦੇ ਵਿੱਚ ਇੱਥੇ ਸਾਈਲੇਜ ਪਾਉਣ ਵਾਸਤੇ ਇੱਕ ਮਸ਼ੀਨ ਆਈ ਹੋਈ ਹੈ। ਕਿਹੜੇ ਏਰੀਏ ਤੋਂ ਬਾਈ ਜੀ ਹੋਰੀ ਹੈ ਜਾਂ ਇਹ ਮਸ਼ੀਨ ਦੀ ਕੀ ਵਿਸ਼ੇਸ਼ਤਾ, ਵੀਡੀਓ ਦੌਰਾਨ ਗੱਲਾਂ ਬਾਤਾਂ ਕਰਾਂਗੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ। ਇੱਕ ਬੇਨਤੀ ਸ਼ੁਰੂ 'ਚ ਹੀ ਕਰ ਦਿੰਦਾ ਵੀ ਜਿਹੜਾ ਹੁਣ ਮਹੀਨਾ, ਜਿਵੇਂ ਆਪਾਂ ਨੂੰ ਪਤਾ ਜੇਠ ਚੱਲਦਾ ਹੈਗਾ, ਹਾੜ ਆ ਜਾਣਾ, ਫਿਰ ਸਾਉਣ ਭਾਦੋਂ, ਇਹਨਾਂ ਮਹੀਨਿਆਂ 'ਚ ਕਣਕ ਵਾਲੀ ਮੱਕੀ ਦੀ ਵਢਾਈ ਹੋਣੀ ਹੈ ਤੇ ਉਦੋਂ ਦਿੱਕਤ ਇਹ ਆ ਜਾਂਦੀ ਵੀ ਮੀਂਹ ਪੈਣ ਲੱਗ ਜਾਂਦੇ ਆ, ਫਿਰ ਟਰੈਕਟਰ ਵੀ ਖੁੱਭਦੇ ਆ ਤੇ ਮਸ਼ੀਨ ਵੀ ਨਹੀਂ ਚੱਲਦੀ। ਸੋ ਉਹਨਾਂ ਦਾ ਹੱਲ ਇਹ 4x4 ਮਸ਼ੀਨਾਂ ਹੁੰਦੀਆਂ। ਨਵੀਂ ਤਕਨੀਕ ਦੀ ਬਿਲਕੁਲ ਨਵੀਂ ਮਸ਼ੀਨ ਬਾਈ ਜੀ ਹੋਰੀ ਲੈ ਕੇ ਆਏ, ਇਹਦੇ ਸੰਬੰਧੀ ਗੱਲਬਾਤ ਕਰਦੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਸਾਈਲੇਜ ਪਾਉਣ ਲਈ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕੋਗੇ। ਕੀ ਕੀ ਸਹੂਲਤਾਂ ਇਸ ਦੌਰਾਨ ਹੋਣਗੀਆਂ, ਉਹ ਸਾਰੀਆਂ ਗੱਲਾਂ ਬਾਤਾਂ ਵੀਡੀਓ 'ਚੋਂ ਤੁਸੀਂ ਸੁਣ ਲੈਣੀਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਜੀ ਇੱਕ ਵਾਰ।
ਮੇਰਾ ਨਾਮ ਸੁਖਜਿੰਦਰ ਸਿੰਘ ਬਰਾੜ ਆ ਜੀ। ਪਿੰਡ ਘਣੀਏ ਵਾਲਾ ਆਪਣਾ।
ਠੀਕ ਹੈ।
ਹਾਂਜੀ।
ਘਣੀਆਂ ਵਾਲਾ ਤਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਰਹਿ ਗਿਆ ਨਾ?
ਹਾਂ, ਫਰੀਦਕੋਟ ਜ਼ਿਲ੍ਹੇ 'ਚ ਘਣੀਆਂ ਵਾਲਾ ਪਿੰਡ ਆ। ਇੱਥੇ ਇਹ ਕੁਲਾਰ ਪਿੰਡ ਆ ਜਿਹੜਾ, ਇੱਥੇ ਆਪਣੇ ਸਹੁਰਾ ਹੀ ਆ ਸਮਝ ਲਓ, ਇੱਥੇ ਵਿਆਹਿਆ ਮੈਂ ਕੁਲਾਰ ਪਿੰਡ 'ਚ।
ਠੀਕ ਹੈ।
ਤੇ ਸ਼ੁਰੂ ਤੋਂ ਹੀ ਇੱਥੇ ਆਉਣ ਜਾਣ ਆਪਣਾ ਹੋਣ ਕਰਕੇ ਇਸ ਬਾਰੇ ਪਤਾ ਹੈ।
ਅੱਛਾ।
ਇਹ ਜਿਹੜਾ ਗਾਈਆਂ ਦੇ ਵੱਡੇ ਫਾਰਮ ਇਹਨਾਂ ਕੋਲ ਹੈਗੇ ਇੱਥੇ, ਤੇ ਮੱਕੀ ਦਾ ਸਾਈਲੇਜ ਦਾ ਜਿਹੜਾ ਅਚਾਰ ਪਾਉਣ ਦਾ ਵੀ ਇੱਥੋਂ ਹੀ ਤਕਨੀਕ ਆਪਣੇ ਪਿੰਡਾਂ 'ਚ ਗਈ ਹੈ, ਇੱਧਰੋਂ ਸਿੱਖ ਕੇ।
ਸਹੀ ਹੈ। ਠੀਕ ਹੈ।
ਉਸ ਚੱਕਰ 'ਚ ਜਿਹੜੇ ਅਚਾਰ ਪਾਉਣ ਵਾਸਤੇ ਮਸ਼ੀਨ ਦੀ ਇਹ ਜਿਹੜੇ ਸਿਫਾਰਿਸ਼ ਕੀਤੀ ਇਹਨਾਂ ਨੇ ਵੀ ਇਹ ਮਸ਼ੀਨ ਚਾਹੀਦੀ ਹੈ।
ਅੱਛਾ।
ਪਿਛਲੇ ਸਾਲ ਇਹਨਾਂ ਕੋਲ ਇੱਕ ਮਸ਼ੀਨ ਇਹ ਪਾ ਕੇ ਗਈ ਸੀ ਅਚਾਰ।
ਠੀਕ ਹੈ।
ਸਭ ਤੋਂ ਵੱਡੀ ਵਿਸ਼ੇਸ਼ਤਾ ਇਹਦੀ ਇਹ ਵੀ ਦਾਣਾ ਕ੍ਰੈਸ਼ ਕਰਦੀ ਹੈ ਪੂਰਾ।
ਦਾਣਾ ਸਾਰਾ ਕ੍ਰੈਸ਼ ਕਰ ਦਿੰਦਾ।
ਦਾਣਾ ਸਾਰਾ ਕ੍ਰੈਸ਼ ਕਰਦੀ।
ਉਹ ਆਪਾਂ ਕੁਤਰਾ ਵੀਡੀਓ 'ਚ ਦਿਖਾ ਹੀ ਦੇਣਾ ਹੈ।
ਉਹ ਆਪਾਂ ਕੁਤਰਾ ਦਿਖਾ
ਬਿਲਕੁਲ। ਅੱਛਾ, ਇੱਕ ਗੱਲ ਦੱਸੋ ਜੇ ਵੀ ਜਿਹੜਾ ਆਪਾਂ ਇੱਥੇ ਹੁਣ ਸਾਈਲੇਜ ਦਾ ਕੰਮ ਕੁਲਾਰ ਪਿੰਡ ਦੇ ਵਿੱਚ ਕਰ ਰਹੇ ਹਾਂ, ਤੇ ਇੱਥੇ ਆਪਾਂ ਹੁਣ ਮੱਕੀ ਕੁਤਰ ਕੇ ਉਦੋਂ ਬਾਅਦ 'ਚ ਫਿਰ ਆਪਣੇ ਏਰੀਆ ਨੂੰ ਚਲੇ ਜਾਣਾ?
ਹਾਂਜੀ, ਹਾਂ, ਜਿਹੜਾ ਕਣਕਾਂ ਵਾਲਾ ਆਪਣਾ ਏਰੀਆ ਚੱਲੂਗਾ ਫਰੀਦਕੋਟ, ਉੱਥੇ ਆਪਣਾ ਘਣੀਆਂ ਵਾਲਾ ਪਿੰਡ ਹੈ, ਘਣੀਆਂ ਵਾਲਾ, ਔਲਖ, ਜਿਉਣ ਵਾਲਾ, ਆਪਣੇ ਲੰਡੇ, ਰੋਡੇ, ਇਸ ਏਰੀਏ ਲੰਗਿਆਣਾ, ਇੱਧਰੇ ਚਲਾਵਾਂਗੇ ਇਹ ਮਸ਼ੀਨ ਨੂੰ ਆਪਾਂ।
ਹਾਂ।
ਕਣਕਾਂ
ਮਤਲਬ ਜੇ ਕਿਸੇ ਨੇ ਸਾਈਲੇਜ ਪਾਉਣਾ, ਜ਼ਿਆਦਾ ਰਕਬਾ ਹੋਵੇ ਏਰੀਏ ਦਾ ਤਾਂ ਕੋਈ ਚੱਕਰ ਨਹੀਂ, ਫਿਰ ਜਾ ਕੇ ਆਪਾਂ ਕੁਤਰਾ ਕਰਦੇ
ਫਿਰ ਕੋਈ ਚੱਕਰ ਨਹੀਂ, ਆਪਾਂ ਜਾ ਸਕਦੇ ਹਾਂ। ਜਿਹਦਾ ਇਕੱਠਾ ਹੋਣਗੇ, ਇਕੱਠਾ ਰਕਬਾ 40-50 ਕਿੱਲੇ, 20 ਕਿੱਲੇ ਆ ਜਾਂ 20 ਕਿੱਲੇ ਤੱਕ ਆਪਾਂ ਜਾ ਸਕਦੇ ਹਾਂ।
ਫਿਰ ਜਾ ਸਕਦੇ ਹਾਂ, ਦੂਰ ਵੀ ਜਾ ਸਕਦੇ ਹਾਂ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇੱਥੇ ਫਿਰ ਤਾਂ ਹੀ ਪਹਿਲਾਂ ਆਏ ਆ ਵੀ ਇਹਨਾਂ ਦੀ ਸਿਫਾਰਸ਼ ਦੇ ਉੱਤੇ ਹੀ ਆਪਾਂ ਇਹ ਮਸ਼ੀਨ ਖਰੀਦੀ ਹੈ ਤੇ ਕੁਤਰਾ ਵਧੀਆ ਕਰਦੀ ਕਰਕੇ ਫਿਰ ਪਹਿਲਾਂ ਸ਼ੁਰੂ ਵੀ ਇੱਥੋਂ ਹੀ ਕਰ ਲਿਆ।
ਸ਼ੁਰੂ ਵੀ ਆਪਾਂ ਮਸ਼ੀਨ ਆਪਾਂ ਪਿੰਡ ਲੈ ਕੇ ਨਹੀਂ ਗਏ, ਪਹਿਲੇ ਦਿਨ ਹੀ ਇੱਥੇ ਲੈ ਕੇ ਆਏ।
ਅੱਛਾ, ਪਹਿਲੇ ਦਿਨ ਇੱਥੇ ਹੀ ਲੈ ਕੇ ਆਏ ਹੋ।
ਹਾਂਜੀ ਹਾਂਜੀ।
ਜਿਹੜੀਆਂ ਅੱਜ ਮੈਂ ਦੇਖ ਰਿਹਾ ਵੀ ਟਰਾਲੇ ਟਰਾਲੀਆਂ ਨਾਲ ਇਹਦੇ ਚੱਲ ਰਹੇ, ਇਹ ਵੀ ਆਪਣੀ ਹੈ?
ਇਹ ਟਰਾਲੇ ਆਪਣੇ ਆ। ਤਿੰਨ ਟਰਾਲੇ ਜਿਹੜੇ ਚੱਲਦੇ ਆ, ਟਰਾਲੇ ਆਪਣੇ ਆ ਤਿੰਨੇ, ਟਰੈਕਟਰ ਆਪਣੇ ਆ ਇਹ।
ਠੀਕ ਹੈ।
ਇੱਕ ਨਾਲ JCB ਵੀ ਰੱਖੀ ਆਪਾਂ ਉਹਦੇ ਨਾਲ।
ਠੀਕ ਹੈ। ਅੱਛਾ, ਇੱਕ ਗੱਲ ਦੱਸੋ ਜੀ ਵੀ ਇਹ ਇੱਕ ਦਿਨ ਚ ਕਿੰਨਾ ਕੁ ਮਤਲਬ ਕੁਤਰਾ ਕਰ ਦਿੰਦੀ, ਕਿੰਨੇ ਕਿੱਲੇ ਵੱਢ ਦਿੰਦੀ ਹੈ ਜੀ?
ਇਹ 10 ਤੋਂ 12 ਕਿੱਲੇ ਵੱਢਦੀ ਆ। ਪਹਿਲੇ ਦਿਨ ਅਸੀਂ ਇੱਥੇ 10 ਕਿੱਲੇ ਵੱਢੇ ਸੀ ਜਦੋਂ ਸ਼ੁਰੂ ਕੀਤਾ ਸੀਗਾ।
ਤੇ ਨਾਲ ਮਿਲਣ ਤੇ ਆ।
ਠੀਕ ਹੈ।
ਟਰਾਲੀ ਬਰਾਬਰ ਤੁਰੀ ਆਵੇ, ਇਹਦੇ 'ਚ ਕੋਈ ਹੋਰ ਨਹੀਂ ਹੈ ਪ੍ਰੋਬਲਮ।
ਠੀਕ ਹੈ।
ਵਾਹਣ ਸੁੱਕੇ ਆ ਬਿਲਕੁਲ ਆ ਤਾਂ, ਤੇ 10 ਕਿੱਲੇ ਤੋਂ 15 ਕਿੱਲੇ ਵੱਢਦੀ ਹੈ। 40 ਮਿੰਟ 'ਚ ਵੀ ਕਿੱਲਾ ਅਸੀਂ ਵੇਖਿਆ ਵੀ ਕਿੱਲਾ ਵੱਢਦੀ ਹੈ ਲਗਾਤਾਰ ਚਲਾਉਣ ਦੇ ਨਾਲ।
ਮਤਲਬ ਨਾਲ ਮਸ਼ੀਨਰੀ ਹੋਣੀ ਚਾਹੀਦੀ ਹੈ।
ਹਾਂਜੀ।
ਤੇ ਵੈਸੇ ਆਪਾਂ ਅੱਗੇ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਵੀ ਹੈ, ਮਸ਼ੀਨਰੀ ਵੀ ਆਪਾਂ ਸਾਰੀ ਆਪਦੇ ਵੱਲੋਂ ਹੀ ਲੈ ਜਾਣੀ ਹੈ ਨਾਲ, ਹਨਾ?
ਉਹ ਆਪਾਂ ਨਾਲ ਆ ਮਸ਼ੀਨਰੀ ਸਾਰੀ ਆਪਣੀ।
ਸੋ ਦੋਸਤੋ, ਇਹ ਮਸ਼ੀਨ ਵੀ ਬੜੀ ਖਾਸ ਹੈ ਕਿਉਂਕਿ ਫੁੱਲੀ ਏਸੀ ਮਸ਼ੀਨ ਹੈ, ਤਕਨੀਕ ਨਵੀਂ ਵਰਤੀ ਗਈ ਹੈ, ਕੈਮਰੇ ਲੱਗੇ ਹੋਏ ਆ, ਤੁਸੀਂ ਦੇਖੋਗੇ ਹਰੇਕ ਐਂਗਲ ਤੋਂ ਡਰਾਈਵਰ ਵੀਰ ਜਿਹੜਾ ਇਹਨੂੰ ਆਪਰੇਟ ਕਰ ਰਿਹਾ, ਚਲਾ ਰਿਹਾ, ਉਹ ਦੇਖ ਸਕਦਾ ਹੈ। ਤੇ ਅਸੀਂ ਵੀਡੀਓ ਕਰਨੀ ਸੀ, ਸੋਚਿਆ ਕਿਉਂ ਨਾ ਆਪਾਂ ਇਹਦੇ ਵਿੱਚ ਬੈਠ ਕੇ ਵੀਡੀਓ ਬਣਾਉਣੇ ਆ, ਇਹਦੇ ਬਾਰੇ ਜਾਣਕਾਰੀ ਲੈਂਦੇ ਆ ਕਿਉਂਕਿ ਬਾਹਰ ਗਰਮੀ ਬਹੁਤ ਹੈ। ਅੱਛਾ ਜੀ, ਇਹ ਲੈ ਕੇ ਤਾਂ ਆਪਾਂ ਹੁਣ ਹੀ ਆਏ ਆ ਤੇ ਪਰ ਸਪੈਸ਼ਲ ਉਸ ਏਰੀਏ 'ਚ ਹੀ ਆ ਗਏ ਜਿੱਥੇ ਮਤਲਬ PDFA ਦੀਆਂ ਹਦਾਇਤਾਂ ਵੀ ਹੁੰਦੀਆਂ ਵੀ ਇਦਾਂ ਦਾ ਸਾਈਲੇਜ ਪਾਉਣਾ।
ਹਾਂ, ਜਿੱਥੇ ਇਹਨਾਂ ਦੀ ਜਿਹੜਾ ਹਦਾਇਤਾਂ ਮੁਤਾਬਕ ਹੀ ਆ, ਇਹ ਦਾਣਾ ਕਰੈਸ਼ ਇਹਨਾਂ ਨੂੰ ਚਾਹੀਦਾ।
ਠੀਕ ਹੈ।
ਕੁਤਰਾ ਥੋੜਾ ਜ਼ਿਆਦਾ ਬਰੀਕ ਨਹੀਂ, ਇਹ ਮੀਡੀਅਮ ਸਾਈਜ਼ ਪਸੰਦ ਕਰਦੇ ਆ।
ਠੀਕ ਹੈ।
ਉਹਦੇ ਵਿੱਚ ਗਾਈਆਂ ਦਾ ਜਿਹੜਾ ਉਹ ਖਾਣ ਵਾਸਤੇ ਹਜਮ ਹੋਣਾ ਚਾਹੀਦਾ, ਗਾਲੀ ਪੂਰੀ ਕਰਦੀਆਂ।
ਸਹੀ ਹੈ।
ਇਸ ਕਰਕੇ ਦਾਣਾ ਕਰੈਸ਼, ਕੁਤਰਾ ਥੋੜਾ ਜਿਹਾ ਮੋਟਾ ਚਾਹੁੰਦੇ ਆ।
ਇਹ ਮਸ਼ੀਨ ਕੁਤਰੇ ਬਾਰੇ ਥੋੜੀ ਜਾਣਕਾਰੀ ਲੈਣੀ ਹੈ, ਮਤਲਬ ਇੱਕ ਤਰ੍ਹਾਂ ਦਾ ਸਾਈਜ਼ ਹੀ ਹੁੰਦਾ ਜਾਂ ਇਹਨੂੰ ਵਧਾ ਘਟਾ ਸਕਦੇ?
ਇਹ ਉਹਦੀ ਪਸੰਦ ਦਾ ਹੈ।
ਫਾਰਮਰ ਦੀ ਪਸੰਦ ਹੈ।
ਫਾਰਮਰ ਦੀ ਪਸੰਦ ਹੈ। ਤਿੰਨ ਤਰ੍ਹਾਂ ਦਾ ਕੁਤਰਾ ਕਰ ਦੂਗੀ, ਇਹ ਤੋਂ ਬਰੀਕ ਵੀ ਕਰ ਦੂਗੀ, ਮੀਡੀਅਮ ਹੈ, ਇੱਕ ਜਿਹੜਾ ਮੋਟਾ ਵੀ ਕਰ ਦਿੰਦੀ ਹੈ।
ਠੀਕ ਹੈ। ਅੱਛਾ, ਹੈ 4x4, ਫਿਰ ਇਹਦਾ ਮਤਲਬ ਇਹਦੇ ਨਾਲ ਆਪਾਂ ਨੂੰ ਲੀਹਾਂ ਜਾਂ ਘੇਰੇ ਵੱਢਣ ਦੀ ਤਾਂ ਲੋੜ ਨਹੀਂ ਪੈਂਦੀ?
ਨਹੀਂ, ਇਹਦੇ ਨਾਲ ਘੇਰਾ ਵੱਢਣ ਦੀ ਲੋੜ ਨਹੀਂ। ਜਿਹੜੀ ਲੇਬਰ ਆਪਣੇ ਲੱਗਦੀ ਆ ਘੇਰਾ ਵੱਢਣ ਨੂੰ, ਬਹੁਤ ਆਉਂਦੀ ਸੀ ਪ੍ਰੋਬਲਮ, ਉਹ ਵੇਖੀ ਅਸੀਂ ਪਿਛਲੇ ਸਾਲ।
ਅੱਛਾ।
ਬਹੁਤ ਸਾਨੂੰ ਉਦੋਂ ਲੇਬਰ ਮਿਲਦੀ ਨਹੀਂ ਗੀ ਇਹਨਾਂ ਦਿਨਾਂ 'ਚ।
ਮੌਕੇ ਤੇ ਮਿਲਦੀ ਨਹੀਂ, ਗਰਮੀ ਵੱਧ ਜਾਂਦੀ ਹੈ।
ਇਹ ਚੀਜ਼ ਜਿਹੜਾ ਇਹ ਬਿਲਕੁਲ ਇਹਦੇ ਪਿੱਛੇ ਵੀ ਟਰਾਲੀ ਪੈ ਜਾਂਦੀ ਹੈ। ਬਾਕੀ ਤਾਂ ਆਪਾਂ ਦੇਖਿਆ ਹੀ ਆ ਪਹਿਲਾਂ, ਟਰੈਕਟਰ ਵੀ ਪਿੱਛੇ ਚੱਲ ਕੇ ਇਹਦੇ ਵਿੱਚ ਦੀ ਉਹ ਪਿੱਛੇ ਪਾ ਦਿੰਦਾ ਸਿੱਧਾ।
ਮਤਲਬ ਉਹ ਜਿਹੜਾ ਪੱਠੇ ਕੁਤਰਨ ਵਾਲਾ ਉੱਤੇ ਬੰਬੂ ਜਿਹਾ, ਉਹਦਾ ਜਿਹੜੇ ਪਾਸੇ ਮਰਜ਼ੀ
ਜਿਹੜੇ ਮਰਜ਼ੀ ਉਹ ਘੁੰਮਦਾ ਜੀ ਉਹ।
ਉਹ ਘੁੰਮ ਜਾਂਦਾ।
ਹਾਂ, ਪਿੱਛੇ ਘੁੰਮਦਾ ਉਹ।
ਠੀਕ ਹੈ।
ਤੇ ਉਹਦੇ ਨਾਲ ਇਹ ਪਿੱਛੇ ਟਰਾਲੀ ਟਰੈਕਟਰ ਦੇ ਨਾਲ ਵੀ ਚੱਲ ਪੈਂਦੀ ਹੈ।
ਹਾਂ।
ਟਰਾਲੀ ਇਹਦੇ ਪਿੱਛੇ ਪਾਉਣ ਦਾ ਵੀ ਸਿਸਟਮ ਹੈ।
ਠੀਕ ਹੈ।
ਹਾਂ।
ਅੱਛਾ, ਇੱਕ ਗੱਲ ਹੋਰ ਦੱਸਿਓ ਜੇ ਵੀ ਜਿਹੜੀ ਇਹ ਆਪਾਂ ਮਸ਼ੀਨ ਨਾਲ ਪਹਿਲਾਂ ਆਪਾਂ ਦੱਸ ਰਹੇ ਸੀ, ਮੇਰੇ ਖਿਆਲ 'ਚ ਕਿੰਨੇ ਕਿੱਲੇ ਕੱਢ ਦਿੰਦੀ ਹੈ ਜੀ ਇੱਕ ਦਿਨ ਦੇ ਵਿੱਚ?
ਇਹ 10 ਤੋਂ 15 ਕਿੱਲੇ ਇੱਕ ਦਿਨ ਦੇ ਵਿੱਚ ਕਰਦੀ ਹੈ ਜੀ।
ਜੇ ਨੇੜੇ ਨੇੜੇ ਆ ਤਾਂ 15 ਵੀ ਤੇ ਨਹੀਂ
ਨੇੜੇ ਆ ਤਾਂ 15 ਵੀ ਆ, ਤੇ ਦੂਰ ਜੇ ਟਰਾਲੀ ਇਹਦੇ ਕੋਲ ਪਹੁੰਚਣੀ ਚਾਹੀਦੀ ਹੈ, ਇਹਦੇ 'ਚ ਇਹ ਹੈ।
ਅੱਛਾ, ਕਿੰਨੀਆਂ ਟਰਾਲੀਆਂ ਦੀ ਲੋੜ ਪੈਂਦੀ ਹੈ ਤੁਸੀਂ ਹੁਣ ਇਹਨੂੰ ਚਲਾਉਂਦਿਆਂ ਨੂੰ ਕਈ
ਹੁਣ ਸਾਡੇ ਕੋਲੇ ਐਸ ਏਰੀਏ ਤਾਂ ਤਿੰਨ ਟਰਾਲੀਆਂ ਕੰਮ ਕਰੀ ਜਾਂਦੀਆਂ। ਸਾਡੇ ਇਹ ਟਰਾਲੇ ਵੀ ਵੱਡੇ ਆ, 14-70 ਟਰਾਲੇ ਆ।
ਇਹ ਆਪਦੇ ਆਪਣੇ?
ਇਹ ਆਪਣੇ ਟਰਾਲੇ ਆ ਇਹ। ਅੱਛਾ। ਤਿੰਨੇ ਟਰਾਲੇ ਆਪਣੇ ਆ, ਟਰੈਕਟਰ ਆਪਣੇ ਆ ਇਹ।
ਠੀਕ ਹੈ।
ਇਹਦੇ ਵਿੱਚ ਛੋਟੀ ਟਰਾਲੀ ਹੈ ਜਿਹੜੀ, ਉਹਦੇ 'ਚ ਘੱਟ ਜਾਂਦਾ, ਇਹਦੇ 'ਚ ਤਕਰੀਬਨ 650, 700 ਸਕੁਏਅਰ ਫੁੱਟ ਮਾਲ ਆ ਜਾਂਦਾ।
ਠੀਕ ਹੈ।
ਤੇ
ਇਹ ਫਿਰ ਕਿਤੇ ਵੀ ਜੇ ਆਪਾਂ ਕੁਤਰਾ ਕਰਨ ਜਾਂਦੇ ਆ ਤੇ ਆਪਦੇ ਨਾਲ ਹੀ ਲੈ ਕੇ ਚੱਲਾਂਗੇ?
ਇਹ ਨਾਲ ਹੀ ਲੈ ਕੇ ਚੱਲਾਂਗੇ, ਨਾਲ JCB ਵੀ ਆ। ਇਹ ਟਰਾਲਾ ਜਿਵੇਂ ਲੋਡ ਹੁੰਦਾ, ਉਹਨੂੰ ਅਨਲੋਡ ਕਰਨ ਵਾਸਤੇ JCB ਦੀ ਜ਼ਰੂਰਤ ਪੈਂਦੀ ਹੈ। ਅੱਛਾ। ਕਿਉਂਕਿ ਪ੍ਰੈਸ ਮਸ਼ੀਨ ਬਹੁਤ ਜ਼ਿਆਦਾ ਕਰ ਦਿੰਦੀ ਹੈ ਇਹਨੂੰ ਦਬਾ ਕੇ।
ਠੀਕ ਹੈ।
ਤੇ ਉਹਦੇ ਕਰਕੇ ਉਹਦਾ ਨਾਲ ਥੋੜਾ ਇਹਨੂੰ JCB ਦਾ ਲਾਉਣਾ ਪੈਂਦਾ ਵਿੱਚ ਪੰਜਾ।
ਅੱਛਾ, ਉਹ ਫਿਰ ਨਾਲ ਲਤੜਾਈ ਵਾਸਤੇ ਵੀ ਜੇਸੀਬੀ ਵਰਤ
ਜੇਸੀਬੀ ਲਤੜਾਈ ਦਾ ਵੀ ਕੰਮ ਕਰਦੀ ਹੈ, ਜਿੱਥੇ ਇਹ ਟਰਾਲਾ ਬੈਕ ਉੱਪਰ ਚੜ੍ਹਨਾ ਨਹੀਂ ਉੱਚਾ, ਉਹ ਜੇਸੀਬੀ ਨੇ ਉਹਨੂੰ ਉੱਪਰ ਵੀ ਲੈ ਕੇ ਜਾਣਾ।
ਸਹੀ ਹੈ।
ਲੇਵਲ ਵੀ ਕਰਨਾ, ਉਹਦਾ ਸ਼ੇਪ ਬਣਾਉਣੀ, ਜਿਹੜਾ ਸ਼ੇਪ ਚਾਹੀਦੀ ਇਹਨਾਂ ਨੂੰ ਚਾਰ ਡੈਂਪ ਦੀ। ਅੱਛਾ। ਉਹ ਜੇਸੀਬੀ ਉਸੇ ਕੰਮ ਵਾਸਤੇ ਉਹ ਲਤੜਾਈ ਵੀ ਕਰਦੀ ਆ ਤੇ ਟਰਾਲੇ ਲਾਉਣ, ਲੋਡ ਅਨਲੋਡ 'ਚ ਮਦਦ ਵੀ ਕਰਦੀ ਆ।
ਮਤਲਬ ਦੋ ਤਿੰਨ ਟਰੈਕਟਰਾਂ ਦਾ ਕੰਮ ਜੇਸੀਬੀ ਕਰੀ ਜਾਊਗੀ?
ਕਰੀ ਜਾਊਗੀ, ਕਰੂ ਜਿਹੜੇ ਉੱਥੇ, ਹਾਂਜੀ।
ਅੱਛਾ, ਇਹ ਤੁਸੀਂ ਜਿਵੇਂ ਹੁਣ ਇਸ ਏਰੀਆ ਦੇ ਵਿੱਚ, ਕੁਲਾਰ ਪਿੰਡ ਦੇ ਵਿੱਚ ਆਪਾਂ ਖੜੇ ਆਂ।
ਹਾਂਜੀ, ਹਾਂਜੀ।
ਕਿੰਨਾ ਏਰੀਆ ਚਾਹੀਦਾ ਤੁਹਾਨੂੰ? ਕਿਹੜੇ ਏਰੀਏ, ਮਤਲਬ ਜਦੋਂ ਕੋਈ ਫਾਰਮਰ ਵੀਰ ਫੋਨ ਲਾਉਂਦਾ, ਘੱਟ ਤੋਂ ਘੱਟ ਕਿੰਨੇ ਕਿੱਲੇ ਹੋਣ?
ਘੱਟ ਤੋਂ ਘੱਟ 20 ਕਿੱਲੇ ਤਾਂ ਹੋਣ ਆਪਣੇ, ਜਿਵੇਂ ਆਪਣੇ ਨਜ਼ਦੀਕ ਦੇ ਏਰੀਏ 'ਚ। ਜੇ ਜ਼ਿਆਦਾ ਦੂਰ ਜਾਣਾ ਕਿਤੇ ਡਿਸਟ੍ਰਿਕਟ ਤੋਂ ਦੂਜੇ ਡਿਸਟ੍ਰਿਕਟ, ਉੱਥੇ 50 ਕਿੱਲੇ ਹੋਣੇ ਚਾਹੀਦੇ ਆ ਫਿਰ।
ਠੀਕ ਹੈ, ਮਤਲਬ ਫੇਰ ਹੀ ਲਿਜਾਵਾਂਗੇ ਇੰਨਾ ਸਾਰਾ ਸਮਾਨ।
ਇੰਨਾ ਸਮਾਨ ਤਾਂ ਫੇਰ ਹੀ ਜਾਊਗਾ।
ਠੀਕ ਹੈ।
ਦੂਸਰੇ ਜ਼ਿਲ੍ਹੇ 'ਚ ਜਾਣ ਵਾਸਤੇ।
ਦੂਸਰੇ ਜ਼ਿਲ੍ਹੇ 'ਚ। ਹਾਂਜੀ। ਬਾਕੀ ਚਲੋ, ਕੰਮ ਦਾ ਕੱਸ ਵੀ ਦੇਖਿਆ ਜਾਂਦਾ ਹੈ ਨਾ?
ਹਾਂਜੀ, ਕੰਮ ਦਾ ਦੇਖਿਆ ਜਾਂਦਾ, ਕੰਮ ਹੋਊਗਾ ਤਾਂ
ਠੀਕ ਹੈ, ਉਸ ਹਿਸਾਬ ਤੇ ਫਿਰ ਬੰਦਾ ਚਲਾ ਜਾਂਦਾ।
ਹਾਂਜੀ, ਹਾਂਜੀ।
ਔਰ ਇਹਦੀ ਕੋਈ ਵਾਰੀਆਂ ਪਹਿਲਾਂ ਬੁੱਕ ਕਰਾ ਰਹੇ ਹੋ ਜਾਂ ਹਜੇ ਨਹੀਂ ਉਸ ਤਰ੍ਹਾਂ ਦਾ ਕਨਸੈਪਟ? ਆਪਾਂ ਵੀਡੀਓ ਤਾਂ ਚਲੋ ਪਹਿਲੀ ਬਣਾ ਰਹੇ ਹਾਂ।
ਅਸੀਂ ਤਾਂ ਪਹਿਲੀ ਵਾਰੀ ਆਏ ਆ, ਹਜੇ ਵਾਰੀਆਂ ਬੁੱਕ ਦਾ ਨਹੀਂ, ਇੱਥੇ ਤਾਂ ਨਾਲ ਦੀ ਨਾਲ ਸਾਨੂੰ ਮਿਲੀ ਜਾਂਦਾ ਕੰਮ ਜਿਵੇਂ ਆਏ ਆ। ਤੇ ਉਵੇਂ ਇਹਨਾਂ ਦੇ ਵੱਡੇ ਫਾਰਮ ਆ ਜਿਹੜੇ ਇੱਥੇ, ਇਹਨਾਂ ਨੇ ਪਹਿਲਾਂ ਇਹਨਾਂ ਦੀ ਸਲਾਹ ਦੇ ਨਾਲ ਹੀ ਮਸ਼ੀਨ ਆਪਾਂ ਲਈ ਹੈ।
ਠੀਕ ਹੈ।
ਉਸੇ ਕਰਕੇ ਥੋੜਾ ਮਸ਼ੀਨ ਆਪਾਂ ਨੂੰ ਮਿਲਣ ਚ ਲੇਟ ਹੋ ਗਈ ਸੀ ਹਫ਼ਤਾ ਕੁ। ਅੱਛਾ। ਤੇ ਕੰਮ ਚੱਲੀ ਜਾਂਦਾ ਹੈਗਾ ਇੱਥੇ, ਕੰਮ ਆਪਣੇ ਕੋਲੇ ਹਜੇ ਚੱਲ।
ਠੀਕ ਹੈ। ਗਾਂਹ ਜਦੋਂ ਕਣਕ ਵਾਲੀ ਮੱਕੀ ਆ ਜਾਣੀ ਹੈ, ਫਿਰ ਉਦੋਂ ਆਪਾਂ ਫਰੀਦਕੋਟ ਜ਼ਿਲ੍ਹੇ ਨੂੰ
ਉਦੋਂ ਆਪਣੇ ਫਰੀਦਕੋਟ ਜ਼ਿਲ੍ਹੇ ਆਪਣਾ ਜਿਹੜਾ ਘਣੀਆਂ ਵਾਲਾ ਪਿੰਡ ਹੈ, ਘਣੀਆਂ ਵਾਲਾ, ਜੌਣ ਵਾਲਾ, ਲੰਡੇ, ਰੋਡੇ, ਆਪਣੇ ਇੱਥੇ ਇਸ ਏਰੀਏ 'ਚ ਜ਼ਿਆਦਾ।
ਉਹ ਏਰੀਆ ਸਾਰਾ
ਉਹ ਏਰੀਆ ਕਰਾਂਗੇ ਔਲਖ, ਹਾਂ, ਇਹਨਾਂ ਪਿੰਡਾਂ 'ਚ ਆਪਾਂ ਚਲਾਵਾਂਗੇ।
ਠੀਕ ਹੈ।
ਹਾਂਜੀ।
ਏਸੀ ਕੈਬਨ ਲੈ ਲਿਆ, ਵੈਸੇ ਸਸਤੀ ਪੈ ਜਾਣੀ ਸੀ ਜੇ ਦੂਜੀ ਵੀ ਲੈ ਲੈਂਦੇ।
ਇਹ 5 ਲੱਖ ਦਾ ਫਰਕ ਹੈ ਏਸੀ ਕੈਬਨ ਦਾ। ਉਹਦੇ ਅਸੀਂ ਦੇਖਣ ਗਏ ਸੀ, ਉਹ ਆਂਹਦੇ ਵੀ ਆਪਾਂ ਏਸੀ ਲਈਏ, ਡਰਾਈਵਰ ਦੀ ਵਾਸਤੇ ਆ। ਗਰਮੀ ਦੇ ਵਿੱਚ ਇੱਕ ਤਾਅ ਬਹੁਤ ਹੁੰਦਾ ਉਦੋਂ, ਜੋ ਡਰਾਈਵਰ ਨੇ ਫਿਰ ਇੱਥੇ ਖੜ੍ਹ ਹੀ ਨਾ ਸਕਿਆ, ਚਲਾਊਗਾ ਔਰ ਕਿਵੇਂ? ਇਹ ਡਰਾਈਵਰ ਦੀ ਸੁਵਿਧਾ ਵਾਸਤੇ ਆਪਾਂ ਏਸੀ ਕੈਬਨ ਲਿਆ ਵੀ ਇਹਦੇ 'ਚ ਬੈਠ ਕੇ ਉਹਨੂੰ ਕੋਈ ਪ੍ਰੋਬਲਮ ਨਾ ਆਵੇ।
ਆਪਾਂ ਹੁਣ ਵੀ ਵੈਸੇ ਇਹਦੇ ਵਿੱਚ ਬੈਠੇ ਵੀਡੀਓ ਬਣਾ ਰਹੇ ਹਾਂ ਤੇ ਪਤਾ ਨਹੀਂ ਲੱਗਦਾ ਖੇਤ 'ਚ ਖੜੇ ਆ।
ਖੇਤ 'ਚ ਖੜੇ ਆ ਜਾਂ ਆਪਾਂ ਰੂਮ 'ਚ ਬੈਠੇ ਆ।
ਅੱਛਾ, ਤੁਹਾਨੂੰ ਕੀ ਲੱਗਦਾ ਇਹਦੇ ਨਾਲ ਜਿਵੇਂ ਡਰਾਈਵਰ ਸੌਖਾ ਰਹੂਗਾ ਤਾਂ ਉਹ ਜ਼ਿਆਦਾ ਵਧੀਆ ਕੁਤਰਾ ਵੀ ਕਰੂਗਾ?
ਜ਼ਿਆਦਾ ਵਧੀਆ ਕਰੂਗਾ, ਉਹਨੂੰ ਕੋਈ ਹੈ ਨਹੀਂਗਾ, ਗਰਮੀ 'ਚ ਬੈਠ ਨਹੀਂ ਸਕਦਾ, ਕਦੋਂ ਭੱਜਦੇ ਆ ਪਾਣੀ ਪੀਣ ਨੂੰ, ਇੱਥੇ ਪਾਣੀ ਲਿਆ ਕੇ ਰੱਖਤਾ, ਕੈਂਪਰ ਠੰਡਾ ਪਾਣੀ ਹੈ।
ਸਹੀ ਹੈ।
ਤੇ ਉਹਦਾ ਸੁਵਿਧਾ ਵਾਸਤੇ, ਡਰਾਈਵਰ ਦੀ ਸੁਵਿਧਾ ਵਾਸਤੇ ਹੀ ਆਪਾਂ ਇਹ ਲਈ ਹੈ।
ਸਹੀ ਹੈ ਦੋਸਤੋ, ਇਹ ਵਧੀਆ ਸੋਚ ਹੈ ਤੇ ਜ਼ਰੂਰ ਮਹਿੰਗੀ ਪਈ, ਪਰ ਫਾਇਦਾ ਇਹ ਹੋ ਜਾਊਗਾ ਵੀ ਜਦੋਂ ਕੰਮ ਜੇਠ ਹਾੜ ਦੇ ਮਹੀਨਿਆਂ 'ਚ ਕਰਨਾ ਹੋਵੇ ਨਾ, ਤੇ ਉਦੋਂ ਏਸੀ ਆਪਾਂ ਨੂੰ ਘਰਾਂ 'ਚ ਵੀ ਲੋੜ ਪੈ ਜਾਂਦੀ ਹੈ, ਤੇ ਖੇਤ 'ਚ ਕੰਮ ਕਰਨਾ ਹੈ, ਜ਼ਿਆਦਾ ਗਰਮੀ ਹੋਊਗੀ ਤਾਂ ਕਿਤੇ ਨਾ ਕਿਤੇ ਕੰਮ 'ਚ ਖਲਿਆਰ ਵੀ ਪੈਂਦੀ ਹੈ। ਇਹਨੂੰ ਚਲਾਉਣ ਵਾਲਾ ਵੀਰ ਕਿਤੇ ਅੱਕ ਵੀ ਸਕਦਾ ਵੀ ਕਿੱਧਰ ਯਾਰ ਇੰਨੇ ਸੇਕ 'ਚ ਬੈਠੇ ਆ। ਪਰ ਇਹਦੇ ਤੇ ਜਿਹੜਾ ਵੀਰ ਬੈਠੂਗਾ, ਜਿਹੜਾ ਚਲਾ ਰਿਹਾ ਹੈ, ਮੈਨੂੰ ਲੱਗਦਾ ਵੀ ਤੁਹਾਨੂੰ ਇੱਕ ਨੰਬਰ ਕੁਤਰਾ ਕਰਕੇ ਦੇਊਗਾ, ਕਿਉਂਕਿ ਨਾ ਤਾਂ ਕੋਈ ਕਾਹਲੀ ਹੋਣੀ ਹੈ ਤੇ ਨਾ ਕੋਈ ਅੱਕਣ ਵਾਲੀ ਗੱਲ ਹੈ। ਏਸੀ ਦੇ ਵਿੱਚ ਬਿਲਕੁਲ ਬੈਠੇ ਆ ਇੱਥੇ।
ਬਾਕੀ ਇਸ ਏਰੀਏ ਜਿਹੜਾ ਆਪਾਂ ਵੇਖਿਆ, ਮੱਕੀ ਜਿਹੜੀ ਵੱਢਦੀ ਹੈ, ਬਿਲਕੁਲ ਸੁੱਕੀ ਛੱਲੀ ਹੈ, ਥੱਲੇ ਨੂੰ ਮੁੰਡ ਰੱਖੀਆਂ ਛੱਲੀਆਂ, ਉਹਦਾ ਵੀ ਦਾਣਾ ਬਿਲਕੁਲ ਇਹ ਕ੍ਰੈਸ਼ ਕਰ ਰਹੀ ਹੈ। ਆਪਾਂ ਕੁਤਰਾ ਹੁਣ ਦਿਖਾਵਾਂਗੇ ਤੁਹਾਨੂੰ।
ਸਹੀ ਹੈ।
ਦਾਣਾ ਕ੍ਰੈਸ਼ ਕਰ ਰਹੀ ਹੈ, ਜੋ ਇਹਨਾਂ ਦੀ ਪਸੰਦ ਆ ਪੂਰੀ, ਜਿਹੜੇ ਫਾਰਮਰ ਆ ਇਹ, ਇਹ ਚੀਜ਼ ਚਾਹੁੰਦੇ ਆ, ਦਾਣਾ ਕ੍ਰੈਸ਼ ਭਾਲਦੇ ਆ।
ਸਹੀ ਹੈ। ਦੋਸਤੋ, ਇੱਕ ਦਾਣਾ ਕ੍ਰੈਸ਼ ਬਾਰੇ ਥੋੜੀ ਜਾਣਕਾਰੀ ਦੇ ਦਿਆਂ।
ਦਾਣਾ ਟੁੱਟਿਆ ਹੋਣਾ ਚਾਹੀਦਾ ਹੈ, ਕਿਉਂਕਿ ਮੱਕੀ ਦਾ ਜਿਹੜਾ ਦਾਣਾ ਨਾ, ਉਹਦੇ ਉੱਪਰ ਇੱਕ ਬੜੀ ਸਖਤ ਲੇਅਰ ਹੁੰਦੀ ਹੈ। ਉਹ ਜਿਹੜੀ ਪਰਤ ਹੈ, ਜੇ ਉਹ ਨਹੀਂ ਟੁੱਟਦੀ ਤਾਂ ਪਸ਼ੂ ਉਹਨੂੰ ਹਜਮ ਨਹੀਂ ਕਰ ਪਾਉਂਦਾ, ਗੋਹੇ ਦੇ ਰਾਹੀਂ ਉਹ ਬਾਹਰ ਚਲਾ ਜਾਂਦਾ ਹੈ। ਪਰ ਜੇ ਉਹ ਟੁੱਟਿਆ ਹੋਊਗਾ, ਉਹਦੇ ਟੋਟੇ ਹੋਏ ਹੋਣਗੇ, ਜਿਵੇਂ ਆਪਾਂ ਲੇਟੀ ਬਣਾ ਲੈਂਦੇ ਆ, ਦੁਫਾੜ ਹੋ ਜੇ, ਤਿੰਨ ਟੋਟੇ ਹੋ ਜਾਣ, ਚਾਰ ਟੋਟੇ ਹੋ ਜਾਣ, ਤਾਂ ਉਹ ਜਿਹੜਾ ਉਹਦੇ ਵਿੱਚ ਜਿਹੜਾ ਸਟਾਰਚ ਹੈ, ਜਿਹੜਾ ਉਹਦੇ 'ਚ ਜ਼ਰੂਰੀ ਅਨਾਜ ਹੈ, ਉਹ ਪਸ਼ੂ ਹਾਜ਼ਮ ਕਰ ਲੈਂਦਾ ਹੈ। ਬਾਈ ਜੀ ਹੋਰੀ ਉਹੀ ਦੱਸਦੇ ਆ ਵੀ ਇਸ ਏਰੀਏ ਦੇ ਫਾਰਮਰ ਆ ਜਿਹੜੇ, ਉਹਨਾਂ ਦੀ ਪਹਿਲੀ ਪਸੰਦ ਹੈ ਵੀ ਦਾਣਾ ਕ੍ਰੈਸ਼ ਹੋਣਾ ਚਾਹੀਦਾ ਤੇ ਮਸ਼ੀਨ ਉਸ ਦਾਣੇ ਨੂੰ ਕ੍ਰੈਸ਼ ਕਰਦੀ ਹੈ। ਜੇ ਆਪਾਂ ਮੱਕੀ ਦੀ ਸਟੇਜ ਦੀ ਗੱਲ ਕਰਦੇ ਹਾਂ ਤੇ ਇਹ ਵੀ ਤੁਹਾਨੂੰ ਦਿਸੂਗੀ ਦੋਸਤੋ ਵੀ ਕੋਈ ਇਹ ਬਹੁਤੀ ਹਰੀ ਮੱਕੀ ਨਹੀਂ, ਕਿਉਂਕਿ ਇਹ ਨਹੀਂ ਵੀ ਆਪਾਂ ਨਵੇਂ ਏਰੀਏ 'ਚ ਖੜੇ ਆ, ਉਹ ਏਰੀਆ ਜਿਨ੍ਹਾਂ ਨੇ ਲੋਕਾਂ ਨੂੰ ਗਾਵਾਂ ਰੱਖਣੀਆਂ ਸਿਖਾਈਆਂ ਹੈ। ਮੋਹਰੀ ਏਰੀਆ ਹੈ, PDFA ਦੇ ਨਾਲ ਜੁੜਿਆ ਹੋਇਆ। ਕੁਲਾਰ ਪਿੰਡ ਆਪਣੇ ਆਪ 'ਚ ਹੀ ਮਸ਼ਹੂਰ ਹੈ, ਜਿੱਥੋਂ ਦੇ ਫਾਰਮ ਬਹੁਤ ਤਕੜੇ ਆ ਤੇ ਉਸ ਏਰੀਏ 'ਚ ਹੀ ਬਾਈ ਜੀ ਹੋਰਾਂ ਨੇ ਨਵੀਂ ਮਸ਼ੀਨ ਦੀ ਸ਼ੁਰੂਆਤ ਕੀਤੀ ਹੈ। ਜਰੂਰ ਕੰਟੈਕਟ ਕਰਿਓ ਜਿਹਨੇ ਮੱਕੀ ਦਾ ਅਚਾਰ ਪਾਉਣਾ, ਕਿਉਂਕਿ ਮੈਨੂੰ ਪਤਾ ਵੀ ਜਦੋਂ ਮੀਂਹ ਪੈਣ ਲੱਗ ਪਿਆ, ਉਧਰੋਂ ਗਰਮੀ ਹੋਈ ਤੇ ਫਿਰ ਸਿੰਗਲ ਰੋ ਜਾਂ ਜਿਹੜਾ ਆਪਣਾ ਇਹ ਕਹ ਲਓ ਵੀ ਉਦੋਂ ਟਰਾਲੀਆਂ ਖੁੱਭਣ ਦੀ ਦਿੱਕਤ ਵੀ ਆਊ ਤੇ ਗਰਮੀ ਕਰਕੇ ਕੰਮ ਦੀ ਵੀ ਦਿੱਕਤ ਆਉਂਦੀ ਹੈ।
4x4 machine ਆ।
ਤੇ ਇਹ 4x4 machine ਹੈ, ਇਹਦੇ 'ਚ ਤਾਂ ਕੋਈ ਪ੍ਰੋਬਲਮ ਹੀ ਨਹੀਂ। ਮਾੜਾ ਮੋਟਾ ਗਿੱਲਾ ਵਾਹਣ ਵੀ ਚੱਲ ਜਾਂਦਾ ਹੋਊਗਾ ਜੀ ਇਹ 'ਚ ਤਾਂ?
ਹਾਂ, ਗਿੱਲਾ ਵੀ ਚੱਲਦਾ, ਇਹਦੇ ਗਿੱਲੇ 'ਚ ਪਾਣੀ ਦੇ ਵਿੱਚ ਚੱਲਦੀ ਆ, ਕੀਤਾ ਕੁਤਰਾ ਲੰਘ ਕੇ ਆਈ ਆ।
ਅੱਛਾ।
4x4 ਦਾ ਇਹੀ ਹੈ ਇਹਦੀ।
ਇਹੀ ਫਾਇਦਾ।
ਟਰਾਲੀ ਖੁੱਭੀ ਨੂੰ ਵੀ ਇਹਨੇ ਬਾਹਰ ਲੈ ਜਾਣਾ ਖਿੱਚ ਕੇ, ਦੋ ਪਾ ਦੇ ਇਹਦੇ ਮਗਰ ਪਾ ਟਰਾਲੀਆਂ।
ਸਹੀ ਹੈ।
ਹਾਂਜੀ।
ਸੋ ਦੋਸਤੋ, ਵੱਡਾ ਇੰਜਨ ਤੇ ਡਬਲ ਇੰਜਨ ਵਾਲੀ ਇਹ ਮਸ਼ੀਨ ਬਾਈ ਜੀ ਹੋਰੀ ਨਵੀਂ ਲੈ ਕੇ ਆਏ ਆ। ਕੰਟੈਕਟ ਕਰਿਓ ਤੁਸੀਂ ਇਹਨਾਂ ਦੇ ਨਾਲ, ਫੁੱਲੀ ਆਟੋਮੈਟਿਕ ਤੇ ਤੁਹਾਨੂੰ ਇਹ ਲੱਗਣਾ ਹੀ ਨਹੀਂਗਾ ਜੋ ਮਸ਼ੀਨ 'ਚ ਬੈਠੇ ਹੋਵਾਂਗੇ ਵੀ ਕਿਤੇ ਆਪਾਂ ਬਾਹਰ।
ਆ ਰਿਮੋਟ ਤੇ ਜਿਹੜਾ ਬੂਮ ਕੰਮ ਕਰਦਾ ਇਹਦਾ।
ਸਹੀ ਹੈ।
ਹਾਂ।
ਸੋ ਇਦਾਂ ਦੇ ਰਿਮੋਟ ਆ ਦੋਸਤੋ, ਤੇ ਜਿਹਦੇ ਨਾਲ ਆਪਾਂ ਕੁਤਰਾ ਇਹਦੇ 'ਚ ਟਰਾਲੀ 'ਚ ਪਾਉਣਾ ਹੈ, ਜਿੱਧਰ ਮਰਜ਼ੀ ਟਰਾਲੀ ਹੋ ਜੇ, ਇਹਦੇ ਵੱਲ ਨੂੰ ਇਹਦਾ ਮੂੰਹ ਘੁੰਮ ਜਾਣਾ ਹੈ।
ਆਹ ਦੇਖੋ,
ਰਿਮੋਟ ਜਿਹੜੇ ਹੈਗੇ ਆ। ਸੋ
ਆ ਰਿਮੋਟ ਦੇ ਨਾਲ ਹੀ ਬੂਮ ਕੰਮ ਕਰਦਾ।
ਸਹੀ ਹੈ। ਸੋ ਇੱਥੋਂ ਬੈਠੇ ਹੀ ਇਹਨੂੰ ਹੈਂਡਲ ਕਰਦੇ ਆ ਤੇ ਇਹਦੇ ਨਾਲ ਹੀ ਟਰਾਲੀ ਜਿਹੜੀ ਚੰਗੀ ਤਰ੍ਹਾਂ ਲੋਡ ਹੋ ਜਾਂਦੀ ਹੈ। ਬਾਕੀ ਤੁਸੀਂ ਟਰਾਲੀ ਆਪਦੀਆਂ ਰੱਖਣੀਆਂ ਤਾਂ ਵੀ ਕੋਈ ਦਿੱਕਤ ਨਹੀਂ।
ਹਾਂ।
ਇਹਨਾਂ ਨੂੰ ਬੁਲਾਉਣਾ ਤਾਂ ਸਾਰਾ ਸਮਾਨ ਲੈ ਕੇ ਨਾਲ ਆ ਜਾਣਗੇ, ਤੁਸੀਂ ਸਿਰਫ ਗੱਲਬਾਤ ਇਹਨਾਂ ਨਾਲ ਕਰਨੀ ਹੈ। ਦੋਸਤੋ, ਕੁਤਰਾ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ, ਜਿਹੜੇ ਗੱਲ ਕੀਤੀ ਸੀ ਵੀ ਦਾਣਾ ਕ੍ਰੈਸ਼ ਕਰਦੀ ਹੈ।
ਦੇਖੋ, ਪੂਰਾ ਕ੍ਰੈਸ਼ ਆ ਦਾਣੇ ਦੇ, ਆ ਦੇਖੋ ਟੁਕੜੇ ਆ ਸਾਰੇ ਦੇ। ਨਾਲ ਸੁੱਕੀ ਮੱਕੀ ਆ, ਬਿਲਕੁਲ ਟੁਕੜਾ ਦਾਣਾ ਆ ਦੇਖੋ।
ਕੋਈ ਵੀ ਦਾਣਾ ਤੁਹਾਨੂੰ ਸਾਬਤ ਨਹੀਂ ਮਿਲੂਗਾ। ਮੈਂ ਲੇਅਰ ਦੀ ਗੱਲ ਕੀਤੀ, ਤੁਸੀਂ ਦੇਖੋਗੇ ਵੀ ਜਿਹੜੀ ਇਹਦੀ ਪਰਤ ਹੈ, ਉਹ ਟੁੱਟੀ ਹੋਈ ਹੈ, ਮਤਲਬ ਦਾਣਾ ਕ੍ਰੈਸ਼ ਹੋਣਾ ਜ਼ਰੂਰੀ ਹੈ ਤੇ ਉਹ ਇਹ ਕੀਤਾ ਹੋਇਆ ਮਸ਼ੀਨ ਨੇ।
ਆ ਦੇਖੋ,
ਬੜਾ ਸੋਹਣਾ ਕੁਤਰਾ ਦੋਸਤੋ ਇਹ ਮਸ਼ੀਨ ਕਰਦੀ ਹੈ, ਤੁਹਾਡੇ ਸਾਹਮਣੇ ਹੈ। ਤੇ ਬਾਕੀ ਮੇਰੇ ਖਿਆਲ 'ਚ ਤਾਂ ਜੇ ਆਪਾਂ ਗੱਲ ਕਰੀਏ ਵੀ ਜੇ ਇਹ ਸ਼ੱਕ ਵਾਲੀ ਕੋਈ ਗੱਲ ਨਹੀਂ ਰਹਿ ਜਾਣੀ ਚਾਹੀਦੀ ਮਸ਼ੀਨ ਸੰਬੰਧੀ ਤਾਂ ਇਹਦੇ ਕੁਤਰੇ ਸੰਬੰਧੀ, ਕਿਉਂਕਿ ਏਰੀਏ ਉਸ 'ਚ ਚਲਾਇਆ ਇਹਨਾਂ ਨੇ ਜਿੱਥੋਂ ਦੇ ਫਾਰਮ ਹੀ ਮਸ਼ਹੂਰ ਹੈ।
ਸੁੱਕੀ ਮੱਕੀ
ਆਪਾਂ ਇੱਕ ਛੱਲੀ ਦਿਖਾਉਣੀ ਹੈ।
ਸਿਮਰਜੀਤ ਖਾਂ, ਛੱਲੀ ਦਿਖਾਈ।
ਸੋ ਇੱਕ ਛੱਲੀ ਤੁਹਾਨੂੰ ਛਿੱਲ ਕੇ ਦਿਖਾਉਣੇ ਆ ਦੋਸਤੋ, ਅਸੀਂ ਸੈਂਟਰ 'ਚ ਖੜੇ ਆ ਵਾਹਨ ਦੇ।
ਐ ਨੂੰ ਕਰ ਮੂੰਹ।
ਸੋ ਇੱਕ ਛੱਲੀ ਵੀ
ਛੱਲੀ ਛੱਲ, ਸੁੱਕੀ ਛੱਲੀ ਆ।
ਠੀਕ ਹੈ।
ਚੱਲਦੇ ਨੂੰ।
ਸੋ ਛੱਲੀ ਦੇਖਿਓ ਦੋਸਤੋ, ਬਿਲਕੁਲ ਵੈਸੇ ਤਾਂ ਦਿਸਦੀ ਹੈ ਸੁੱਕੀ ਹੈ ਤੇ ਇਹ ਛੱਲੀ ਦਾ ਦਾਣਾ ਕ੍ਰੈਸ਼ ਹੋ ਰਿਹਾ ਤੇ ਜਿਹੜੀ ਗਾਂ ਆਲੂ ਕਣਕ ਵਾਲੀ ਮੱਕੀ ਆਉਣੀ ਹੈ, ਉਹ ਤਾਂ ਆਪਾਂ ਪੱਕਣ ਵੀ ਨਹੀਂ ਪੂਰੀ ਦੇਣੀ। ਸੋ ਦੇਖ ਸਕਦੇ ਆ ਛੱਲੀ ਦੋਸਤੋ, ਤੇ ਇਹਦਾ ਦਾਣਾ ਕ੍ਰੈਸ਼ ਹੈ। ਇਹ ਦੇਖ ਲਓ ਵੀ ਪਹਿਲੀ ਗੱਲ ਤਾਂ ਤੁਹਾਨੂੰ ਇੱਕ ਕੰਡੀਸ਼ਨ ਦਿਸਣੀ ਚਾਹੀਦੀ ਇੱਥੋਂ ਵੀ ਆਪਾਂ ਨੂੰ ਜੇ ਆਪਾਂ ਸਾਈਲੇਜ ਪਾਉਣਾ ਹੈ ਤਾਂ ਕਿੱਦਾਂ ਦੀ ਛੱਲੀ ਹੋਣੀ ਚਾਹੀਦੀ ਹੈ, ਕਿੱਦਾਂ ਦੇ ਦਾਣੇ ਹੋ ਜਾਣੇ ਚਾਹੀਦੇ ਆ। ਸੋ ਇਹ ਦਾਣੇ ਜਿਹੜੇ ਉਹ ਪੂਰੇ ਕ੍ਰੈਸ਼ ਕਰਦੀ ਹੈ ਮਸ਼ੀਨ ਤੇ 4x4 ਹੈ। ਖਾਸ ਹੋਰ ਹੈ ਵੀ ਇਹ 6 ਓਰੇ ਲੈ ਕੇ ਜਾਂਦੀ, 6 ਸਿਆੜ ਲੈ ਜਾਂਦੀ ਹੈ, 4 ਵਾਲੀ ਨਹੀਂ, 6 ਵਾਲੀ ਹੈ, 6 ਸਿਆੜ ਲੈ ਜਾਣ ਵਾਲੀ।
ਰਿਵਰਸ ਵੀ ਘੁਮਾਉਂਦੀ ਹੈ ਇਹ।
ਠੀਕ ਹੈ।
ਜਿਹੜਾ ਇਹਨੂੰ
ਸੋ ਉਹ ਇਹਦੀਆਂ ਜਿਹੜੀ ਮਸ਼ੀਨ ਦੇ ਫੰਕਸ਼ਨ ਆ ਦੋਸਤੋ, ਪਰ ਇੱਕ ਵਧੀਆ ਮਸ਼ੀਨ ਤੁਹਾਨੂੰ ਦਿਖਾਈ ਹੈ। ਆਸ ਆ ਵੀਡੀਓ ਪਸੰਦ ਵੀ ਆਊਗੀ ਤੇ ਵਾਰੀ ਤੁਸੀਂ ਬੁੱਕ ਕਰਾ ਲਓਗੇ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲ ਰਿਹਾ, ਕੰਟੈਕਟ ਹੁਣੇ ਹੀ ਕਰ ਲਿਓ। ਉਸ ਤੋਂ ਬਾਅਦ ਚ ਜਿਹੜਾ ਕਈ ਵਾਰ ਦਿੱਕਤਾਂ ਆਉਣ ਲੱਗ ਪੈਂਦੀਆਂ ਜਦੋਂ ਕੰਮ ਦਾ ਕੱਸ ਹੋ ਜੇ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।